ਬਜਾ ਦੱਸੋ ਬਜਾ ਦੱਸੋ ਨਹੀਂ ਜਾਣਾ ਕਿਉਂ ਬਜਾ ਮੈਂ ਤੁਹਾਨੂੰ ਬਜਾ ਪੁੱਛਦਾ ਕਿਉਂ ਨਹੀਂ ਜਾਣਾ ਨਹੀਂ ਉਹ ਬਹੁਤ ਹੋ ਗਿਆ ਤੁਹਾਨੂੰ ਕੋਈ ਗੱਲ ਨਹੀਂ ਕਰੀ ਗਣੀ ਬੇਨਤੀ ਕਰ ਲੈ ਨਹੀਂ ਨਹੀਂ ਤੁਸੀਂ ਮੈਨੂੰ ਬੇਨਤੀ ਨਾ ਕਰੋ ਤੁਸੀਂ ਐਜ਼ ਐਜ਼ ਐਸ ਐਚਓ ਇਸ ਇਲਾਕੇ ਦੇ ਮੈਨੂੰ ਦੱਸੋ ਬਜਾ ਬੇਨਤੀ ਨਾ ਕਰੋ ਪਰ ਤੇਰਾ ਪਰ ਵੀ ਕਹਿ ਰਹੇ ਹਾਂ ਤੁਸੀਂ ਹਾਂ ਵੀ ਤੁਸੀਂ ਮੈਨੂੰ ਬਜਾ ਦੱਸੋ ਕਿਉਂ ਨਹੀਂ ਜਾਣਾ ਕਾਰਨ ਕੀ ਹੈ ਨਾ ਜਾਣ ਦਾ ਸਾਡੇ ਨਾਲ ਜਾਣ ਦਾ ਕਾਰਨ ਕੀ ਹੈ ਗੁਰਦਾਸਪੁਰ ਨਾਤਾ ਪੰਜਾਬ ਤੋਂ ਬਾਹਰ ਹੈ ਨਾ ਉਹ ਪਾਕਿਸਤਾਨ ਹੈ ਸਾਬ ਕਿਉਂ ਨਹੀਂ ਅਸੀਂ ਉੱਥੇ ਜਾ ਸਕਦੇ ਵੀ ਵੀ ਜਾ ਸਕਦੇ ਹਾਂ ਕੋਈ ਦੇਖੋ ਕਿੱਥੇ ਉਹਨਾਂ ਤੋਂ ਮੈਨੂੰ ਰਾਤੀ ਵੀ ਤੁਹਾਡੇ ਸੀਨੀਅਰ ਦੀ ਕਾਲ ਆਈ ਸੀ ਲੇਟ ਰਾਤ ਤੱਕ ਵੀ ਆਂਦੀ ਰਹੀ ਮੈਂ ਉਹਨਾਂ ਸਾਰਿਆਂ ਨੂੰ ਇਹ ਆਰਗੂਮੈਂਟ ਦਿੱਤੀ ਕਿ ਸਿਰਫ ਇੱਕ ਇੱਕ ਲੀਗਲ ਵਜ੍ਹਾ ਦੱਸ ਦਿਓ ਕਿ ਅਸੀਂ ਵਾਈ ਵੀ ਕੈਨਟ ਗੋ ਟੂ ਗੁਰਦਾਸਪੁਰ ਇੱਕ ਗਾਰੰਟ ਮੈਂ ਤੁਹਾਡੇ ਨਾਲ ਅਗਰ ਸਹਿਮਤ ਹੋਵਾਂਗਾ ਮੈਂ ਆਪਣੇ ਆਪ ਨੂੰ ਨਿਕਾਤਾ ਨਹੀਂ ਪਰ ਤੁਸੀਂ ਮੈਨੂੰ ਰੀਜਨਿੰਗ ਦਾ ਦੇਖ ਕਨਵਿੰਸ ਤਾਂ ਕਰੋ ਕਿ ਮੈਂ ਕਿਉਂ ਨਹੀਂ ਜਾ ਸਕਦਾ ਕੁਦਰਤ ਮੇਰਾ ਪ੍ਰੋਗਰਾਮ ਹੈ ਇੱਕ ਹਫਤਾ ਹੋ ਗਿਆ ਪ੍ਰੋਗਰਾਮ ਐਲਾਨ ਕੀਤਾ ਹੋਇਆ ਔਰ ਤੁਹਾਡੇ ਸੀਨੀਅਰ ਨੂੰ ਰਾਤੀ 8 ਵਜੇ ਯਾਦ ਆਉਂਦੀ ਹੈ ਕਿ ਤੁਸੀਂ ਦਿੱਲੀ ਤੋਂ ਨਹੀਂ ਜਾਣਾ ਕਿਉਂਕਿ ਪ੍ਰੋਗਰਾਮ ਦੇ ਵਿੱਚ ਕੋਈ ਪ੍ਰੋਬਲਮ ਆ ਸਕਦੀ ਹੈ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਕਿ ਅਗਰ ਜਦੋਂ ਸੀ ਐਲਾਨ ਕੀਤਾ ਸੀ ਹਫਤਾ ਪਹਿਲਾਂ ਤੁਸੀਂ ਇਹ ਗੱਲ ਸਾਨੂੰ ਉਸ ਦਿਨ ਕਿਉਂ ਨਹੀਂ ਕਹੀ ਵਾਈ ਐਟ ਦਿ ਲਾਸਟ ਆਵਰ ਮਤਲਬ ਤੁਸੀਂ ਦੇਖੋ ਨਾ 10 ਘੰਟੇ ਰੈਜਨ ਪ੍ਰੋਗਰਾਮ ਨੂੰ ਤੇ ਤੁਸੀਂ ਕਹੋ ਕਿ ਤੁਸੀਂ ਨਹੀਂ ਜਾ ਸਕਦੇ ਪ੍ਰੋਗਰਾਮ ਦੇ ਵਿੱਚ ਕੋਈ ਪ੍ਰੋਬਲਮ ਹੈ ਕਿ ਅਗਰ ਕੋਈ ਪ੍ਰੋਬਲਮ ਸੀ ਤੁਹਾਡੀ ਕੋਈ ਇੰਟੈਲੀਜੈਂਸ ਸੀਗੀ ਤੁਹਾਨੂੰ ਕੋਈ ਇਨਫੋਰਮੇਸ਼ਨ ਸੀਗੀ ਤੇ ਤੁਹਾਨੂੰ ਟਾਈਮਲੀ ਦੱਸਣਾ ਚਾਹੀਦਾ ਨਾ ਸੋ ਤੁਸੀਂ ਹੁਣ ਵੀ ਪੁੱਛ ਕੇ ਦੱਸਦੇ ਹੋ ਜਿਹੜੀ ਜਿਹੜੀ ਕਨਫਰਮ ਇਹ ਮੇਰੀ ਗੱਲ ਹੋਊਗੀ ਤੁਹਾਡੀ ਹੋਈ ਹੋਣੀ ਹੈ ਹਾਂਜੀ ਹਾਂਜੀ ਮੈਂ ਤੁਹਾਨੂੰ ਦੱਸਿਆ ਮੇਰੀ ਦਾਦੀ ਵੀ ਸਵੇਰੇ ਵੀ ਹੋਈ ਹੈ ਤੁਹਾਨੂੰ ਮੈਨੂੰ ਕਨਫਰਮ ਨਹੀਂ ਜਾਣਾ ਕਹਿੰਦੇ ਫਿਰ ਵੀ ਨਹੀਂ ਦੱਸਿਆ ਤੁਸੀਂ ਚਲੋ ਤਾਂ ਬੋਲਦੇ ਪਰ ਤੇ ਇਹ ਗੱਲਾਂ ਜਨਨ ਹੀ ਆਪਾਂ ਜਾਂਦੇ ਤੁਸੀਂ ਕੋ ਤੁਹਾਨੂੰ ਵੀ ਨਹੀਂ ਕਹਾਂ ਦੱਸਿਆ ਉਹਨਾਂ ਨੇ ਤੁਸੀਂ ਤੁਸੀਂ ਕਿਹਾ ਤੁਸੀਂ ਕਹੋਗੇ ਤੁਹਾਨੂੰ ਵੀ ਨਹੀਂ ਤਾਂ ਪਹਿਲਾਂ 26 ਜਨਵਰੀ ਦੇ ਹਵਾਲੇ ਨਾਲ 25 ਜਨਵਰੀ ਨੂੰ ਤਿੰਨ ਜਗ੍ਹਾ ਤੇ ਪੰਜਾਬ ਦੇ ਵਿੱਚ ਪ੍ਰੋਗਰਾਮ ਰੱਖੇ ਗਏ ਸੀ ਪ੍ਰੋਟੈਸਟ ਮਾਰਚਸ ਅਸੀਂ 25 ਜਨਵਰੀ ਨੂੰ ਤਿੰਨ ਸ਼ਹਿਰਾਂ ਦੇ ਵਿੱਚ ਪ੍ਰੋਟੈਸਟ ਮਾਰਚਸ ਆਯੋਜਿਤ ਕੀਤੇ ਸੀ ਅਕਾਲੀ ਦਲਮ ਰੈਸਰਟ ਦਲ ਖਾਲਸਾ ਵੱਲੋਂ 1 ਮਾਰਚ ਗੁਰਦਾਸਪੁਰ ਆਉਣਾ ਚਾਹੀਦਾ ਜਿਹੜਾ ਕਿ ਮਾਝੇ ਦੀ ਰੀਜਨ ਦਾ ਦੁਆਬੇ ਦਾ ਜਲੰਧਰ ਹੋਣਾ ਸੀ ਤੇ ਮਾਲਵੇ ਦਾ ਮਾਨਸਾ ਵਿਖੇ ਆਉਣਾ ਸੀ ਦੋਨਾਂ ਪਾਰਟੀਆਂ ਵੱਲੋਂ ਕੱਲ ਸ਼ਾਮ ਨੂੰ ਪ੍ਰਸ਼ਾਸਨ ਵੱਲੋਂ ਸੰਪਰਕ ਕੀਤਾ ਗਿਆ ਔਰ ਕਿਹਾ ਗਿਆ ਕਿ ਜਿਹੜਾ ਗੁਰਦਾਸਪੁਰ ਬਹੁਤ ਸੈਂਸਿਟਿਵ ਏਰੀਆ ਹੈ ਤੇ ਉੱਥੇ ਤੁਹਾਨੂੰ ਮਾਰਚ ਕਰਨ ਦੀ ਅਸੀਂ ਪਰਮਿਸ਼ਨ ਨਹੀਂ ਦਿੰਦੇ ਇਜਾਜ਼ਤ ਨਹੀਂ ਦਿੰਦੇ ਸਾਡਾ ਇਹ ਉਹਨਾਂ ਨੂੰ ਜਵਾਬ ਸੀ ਕਿ ਇੱਕ ਹਫਤਾ ਹੋ ਗਿਆ ਆਲਰੇਡੀ ਅਸੀਂ ਪ੍ਰੋਗਰਾਮ ਉਹ ਲਿੱਖ ਚੁੱਕੇ ਆ ਅਸੀਂ ਨਾ ਤਾਂ ਉਹਨੂੰ ਪੋਸਟਪੋਨ ਕਰ ਸਕਦੇ ਆ ਕਿਉਂਕਿ ਪ੍ਰੋਗਰਾਮ ਹੀ 26 ਜਨਵਰੀ ਦੇ ਵਿਰੋਧ ਦੇ ਵਿੱਚ ਰੱਖਿਆ ਗਿਆ ਸੀ 26 ਜਨਵਰੀ ਨੂੰ ਜਿਹੜਾ ਕਨਸਟੀਟਿਊਸ਼ਨ ਬਣਿਆ ਸੀ ਕਨਸਟੀਟਿਊਸ਼ਨ ਦੇ ਵਿੱਚ ਜਿਹੜੀਆਂ ਡਿਸਕ੍ਰਿਮੀਨੇਸ਼ਨਸ ਨੇ ਜਿਹੜੀਆਂ ਡਿਨਾਈਲਸ ਨੇ ਜਿਹੜੇ ਹੱਕ ਖੋਏ ਗਏ ਨੇ ਉਹਨਾਂ ਦੇ ਅਗੇਂਸਟ ਅਸੀਂ ਪ੍ਰੋਗਰਾਮ ਕਰ ਰਹੇ ਆ ਸੋ ਅਸੀਂ ਪ੍ਰੋਗਰਾਮ ਪੋਸਟਪੋਨ ਵੀ ਨਹੀਂ ਕਰ ਸਕਦੇ ਆਲਰੇਡੀ ਜਲੰਧਰ ਤੇ ਮਾਨਸਾ ਦੇ ਵਿੱਚ ਆਨ ਹੈ ਪ੍ਰੋਗਰਾਮ ਤੇ ਅਸੀਂ ਗੁਰਦਾਸਪੁਰ ਵੀ ਪ੍ਰੋਗਰਾਮ ਕਰਾਂਗੇ ਉਹਨਾਂ ਦਾ ਅਸੀਂ ਕਿ ਗੁਰਦਾਸਪੁਰ ਸੈਂਸਿਟਿਵ ਏਰੀਆ ਹੈ ਔਰ ਅਸੀਂ ਇੱਥੇ ਤੁਹਾਨੂੰ ਇਜਾਜ਼ਤ ਨਹੀਂ ਦਿੰਦੇ ਇਹ ਗੱਲ ਕੱਲ ਸ਼ਾਮੀ ਕਹੀ ਗਈ ਔਰ ਸਾਡਾ ਜਵਾਬ ਸੀਗਾ ਕਿ ਇੱਕ ਹਫ਼ਤੇ ਤੋਂ ਪ੍ਰੋਗਰਾਮ ਅਲਾਨਿਆ ਗਿਆ ਤੁਸੀਂ ਇਹ ਗੱਲ ਸਾਡੇ ਤੱਕ ਪਹਿਲਾਂ ਨਹੀਂ ਪਹੁੰਚ ਕੀਤੀ ਲਾਸਟ ਮਿੰਟ ਤੁਹਾਡੀ ਜਿਹੜੀ ਇਹ ਜੋ ਵੀ ਤੁਹਾਡੀ ਜਸਟੀਫਿਕੇਸ਼ਨ ਹੈ ਪ੍ਰੋਗਰਾਮ ਨਾ ਕਰਨ ਦੀ ਉਹ ਅਸੀਂ ਉਸ ਨੂੰ ਰਿਜੈਕਟ ਕਰਦੇ ਆਂ ਰੱਦ ਕਰਦੇ ਆਂ ਤੇ ਸਾਡਾ ਪ੍ਰੋਗਰਾਮ ਆਨ ਹੈ ਅਸੀਂ ਸਵੇਰੇ ਪ੍ਰੋਗਰਾਮ ਕਰਾਂਗੇ। ਜੀ ਜੀ ਸਿਰਫ ਸਿਵਲ ਲਾਈਨ ਦੀ ਪੁਲਿਸ ਤੁਹਾਡੇ ਕਰੇ ਉਹਨੇ ਕੀ ਕਿਹਾ ਤੁਹਾਨੂੰ? ਮੈਂ ਮੈਂ ਤੁਹਾਨੂੰ ਬਰੀਫ ਕਰ ਰਿਹਾ ਕਿ ਅੱਜ ਸਵੇਰ ਤੋਂ ਹੀ ਸਾਡੇ ਸਾਰੇ ਮੈਂਬਰ ਜਿਹੜੇ ਨੇ ਖਾਸ ਤੌਰ ਤੇ ਗੁਰਦਾਸਪੁਰ ਨਾਲ ਜਿਹੜੇ ਸਬੰਧਨ ਨੇ ਉਹਨਾਂ ਨੂੰ ਘਰ ਦੇ ਵਿੱਚ ਹੀ ਡਿਟੇਨ ਕੀਤਾ ਗਿਆ। ਮੇਰੇ ਘਰ ਦੇ ਬਾਹਰ ਵੀ ਮੇਰੇ ਹੋਰ ਸਾਥੀਆਂ ਦੇ ਬਾਹਰ ਘਰਾਂ ਦੇ ਬਾਹਰ ਵੀ ਪੁਲਿਸ ਸਵੇਰ ਦੀ ਖੜੀ ਹੈ। ਹੁਣ ਜਦੋਂ ਅਸੀਂ ਪ੍ਰੋਗਰਾਮ ਗੁਰਦਾਸਪੁਰ ਜਾਣ ਲਈ ਬਾਹਰ ਨਿਕਲੇ ਆਂ ਤਾਂ ਇੱਕ ਕਨਵੇ ਕੀਤਾ ਗਿਆ ਕਿ ਤੁਸੀਂ ਗੁਰਦਾਸਪੁਰ ਨਹੀਂ ਜਾ ਸਕਦੇ ਮੇਰਾ ਇੱਕੋ ਇੱਕ ਸਵਾਲ ਹੈ ਕਿ ਜੇ ਬਾਕੀ ਪੰਜਾਬ ਦੇ ਵਿੱਚ ਪ੍ਰੋਗਰਾਮ ਕੀਤੇ ਜਾ ਸਕਦੇ ਨੇ ਔਰ ਜਿਹੜਾ ਪਿਛਲੇ ਅਸੀਂ 20 ਸਾਲ ਤੋਂ ਕਰਦੇ ਪਿਆ ਤੇ ਵਾਈ ਨਾਟ ਗੁਰਦਾਸਪੁਰ ਗੁਰਦਾਸਪੁਰ ਦੇ ਵਿੱਚ ਐਸਾ ਕੀ ਹੈ ਕਿ ਅਸੀਂ ਉੱਥੇ ਜਾ ਕੇ ਆਪਣਾ ਪ੍ਰੋਗਰਾਮ ਜਿਹੜਾ ਸਾਡਾ ਡੈਮੋਕਰੈtic ਰਾਈਟ ਹੈ ਉਹ ਅਸੀਂ ਇਸਤੇਮਾਲ ਨਹੀਂ ਕਰ ਸਕਦੇ ਦੇਖੋ ਸਾਡਾ ਸਾਡੇ ਦਾ ਜਿਹੜਾ ਪ੍ਰੋਗਰਾਮ ਹੈ ਉਹੀ ਉਹ ਉਹਦਾ ਜਿਹੜਾ ਉਹਦਾ ਜਿਹੜਾ ਰੂਟ ਹੈ ਉਹਦਾ ਜਿਹੜੀ ਬੁਨਿਆਦ ਹੈ ਉਹ ਇਹ ਹੈ ਕਿ ਇਸ ਦੇਸ਼ ਦੇ ਵਿੱਚ ਪੂਰਾ ਇੰਡੀਆ 26 ਜਨਵਰੀ ਮਨਾਉਂਦਾ ਹੈ ਬਟ ਪੰਜਾਬ ਦੇ ਲੋਕਾਂ ਨੂੰ ਤੇ ਸਿੱਖਾਂ ਨੂੰ ਉਹਨਾਂ ਦੇ ਡੈਮੋਕ੍ਰੈtic ਰਾਈਟ ਹੀ ਨਹੀਂ ਦਿੱਤੇ ਜਾ ਰਹੇ ਡਿਨਾਈ ਕੀਤਾ ਜਾ ਰਿਹਾ ਵੀ ਹੈਵ ਬੀਨ ਡਿਪਰਾਈਵਡ ਬਾਈ आवर ਡੈਮੋਕ੍ਰੈtic ਰਾਈਟਸ ਸਾਡੇ ਹੱਕ ਖੋਏ ਜਾ ਰਹੇ ਨੇ ਤੇ ਫਿਰ ਅਸੀਂ 26 ਜਨਵਰੀ ਕਾਦੀ ਮਨਾਣੀ ਕਾਦੇ ਜਸ਼ਨ ਤੁਸ ਨੂੰ ਰੋਕਣ ਦਾ ਕਾਰਨ ਕੀ ਦੱਸੋ ਪੁਲਿਸ ਕੋਲ ਕੋਈ ਕਾਰਨ ਨਹੀਂ ਹੈ ਨਾ ਕੱਲ ਸ਼ਾਮ ਨੂੰ ਜਿਹੜੇ ਆਫੀਸਰ ਸੀਨੀਅਰ ਆਫੀਸਰਸ ਨੇ ਗੱਲ ਕੀਤੀ ਜਿਹੜੀ ਅੱਜ ਸਵੇਰੇ ਸੀਨੀਅਰ ਆਫੀਸਰਸ ਨੇ ਗੱਲ ਕੀਤੀ ਸਿਰਫ ਇੱਕ ਹੀ ਇਹਨਾਂ ਕੋਲ ਇੱਕ ਹੀ ਲਾਈਨ ਹੈ ਤੁਸੀਂ ਗੁਰਦਾਸਪੁਰ ਨਹੀਂ ਜਾ ਸਕਦੇ ਸਾਨੂੰ ਨਹੀਂ ਸਮਝ ਕਿ ਗੁਰਦਾਸਪੁਰ ਦੇ ਵਿੱਚ ਐਸਾ ਕੀ ਪਿਆ ਹੋਇਆ ਕਿ ਅਸੀਂ ਗੁਰਦਾਸਪੁਰ ਕਿਉਂ ਨਹੀਂ ਜਾ ਸਕਦੇ ਮੇਰੀ ਇੱਕੋ ਸਵਾਲ ਸੀ ਕੀ ਗੁਰਦਾਸਪੁਰ ਪਾਕਿਸਤਾਨ ਦੇ ਵਿੱਚ ਹੈ ਜਿਹੜਾ ਅਸੀਂ ਨਹੀਂ ਜਾ ਸਕਦੇ ਪੁਲਿਸ ਕਾਰਨ ਕੋਈ ਨਹੀਂ ਦੱਸ ਸਕਦਾ ਕਾਰਨ ਕੋਈ ਵੀ ਨਹੀਂ ਦੱਸ ਰਹੀ ਬਸ ਤੁਹਾਨੂੰ ਗੁਰਦਾਸਪੁਰ ਨਹੀਂ ਪੁਲਿਸ ਤੁਹਾਨੂੰ ਕਿਤੇ ਵੀ ਜਾਣ ਬਾਤ ਜਾਣ ਹਾਂਜੀ ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਘਰੋਂ ਬਾਹਰ ਨਹੀਂ ਜਾ ਸਕਦੇ ਤੇ ਮੇਰਾ ਉਹਨਾਂ ਨੂੰ ਇੱਕੋ ਜਵਾਬ ਹੈ ਕਿ ਅਸੀਂ ਗੁਰਦਾਸਪੁਰ ਜਾਣਾ ਹੈ ਅਸੀਂ ਜਾਵਾਂਗੇ ਜੇ ਤੁਸੀਂ ਸਾਨੂੰ ਰੋਕਣਾ ਹੈ ਤੇ ਫਿਰ ਤੁਸੀਂ ਸਾਨੂੰ ਡਿਟੇਨ ਕਰੋ ਤੁਹਾਨੂੰ ਹਰਸ਼ ਨਜ਼ਰਬੰਦ ਕੀਤਾ ਗਿਆ ਕੀ ਵਜ੍ਹਾ ਹੈ ਤੇ ਕੀ ਕਹਿਣਾ ਹੈ ਨਹੀਂ ਨਜ਼ਰਬੰਦ ਨਹੀਂ ਕੋਈ ਨਹੀਂ ਕੀਤਾ ਗਿਆ ਅਸੀਂ ਇਹਨਾਂ ਦੇ ਕੋਲ ਆਏ ਹਾਂ ਜੀ ਕੀ ਇਹਨਾਂ ਦੀ ਮੀਟਿੰਗ ਸੀਗੀ ਉਹ ਸਬੰਧੀਆਂ ਨਾਲ ਹੀ ਗੱਲਬਾਤ ਕਰਨ ਆਏ ਆ ਜੀ ਬਿਲਕੁਲ ਜੀ ਗੁਰਦਾਸਪੁਰ ਇਹਨਾਂ ਦੀ ਕੋਈ ਮੀਟਿੰਗ ਸੀ ਉਹ ਸਬੰਧੀ ਕਿਤੇ ਜਾਣਵਣ ਨਹੀਂ ਦਿੱਤਾ ਜਾ ਰਿਹਾ ਜੀ ਤੁਸੀਂ ਕਹਿੰਦੇ ਕਿ ਜਾਰ ਉਹਨਾਂ ਨੂੰ ਕਿ ਤੁਸੀਂ ਜਾਣਾ ਨਹੀਂ ਘਰੋਂ ਬਾਹਰ ਨਿਕਲ ਨਹੀਂ ਉਹ ਸਾਡੀ ਗੱਲਬਾਤ ਇਹਨਾਂ ਨਾਲ ਚੱਲ ਰਹੀ ਹੈ ਉਹਨਾਂ ਨੂੰ ਅਸੀਂ ਦੱਸ ਦਿਆ ਵੀ ਜਿਹੜੀ ਵੀ ਉਹੀ ਉਹੀ ਗੱਲਬਾਤ ਕਰਨ ਆਏ ਇਹਨਾਂ ਦੇ ਨਾਲ ਕੋਈ ਖਾਸ ਵਜ੍ਹਾ ਹੈ ਉਹ ਨਹੀਂ ਵਜ੍ਹਾ ਕੋਈ ਨਹੀਂ ਜੀ ਇਹਨਾਂ ਨਾਲ ਅਸੀਂ ਉਹੀ ਮੀਟਿੰਗ ਸਬੰਧੀ ਗੱਲਬਾਤ ਇਹਨਾਂ ਦੀ ਜਿਹੜੀ ਉਹ ਤੇ ਸਬੰਧੀ ਗੱਲਬਾਤ ਕਰਨ ਆਏ ਆ ਜੀ ਚਲੋ ਜੀ ਕਿੱਥੇ ਸਰਨਾ ਪ੍ਰੋਗਰਾਮ ਕਿੱਥੇ ਸੀਗਾ ਗਰਦਾਸਪੁਰ ਦਾ ਸਰ ਇਹ ਜੀ ਉਹੀ ਇਹਨਾਂ ਨਾਲ ਪੁੱਛਣਾ ਐ ਡਿਸਕਸਿੰਗ ਕਰ ਉਹਨੇ ਜੀ ਉਹੀ ਨਾ ਨਾ ਗੱਲ ਕਰ ਰਹੇ ਨੇ ਵੀ ਇਹਨਾਂ ਦੀ ਕੀ ਮੀਟਿੰਗ ਐ ਕਿੱਦਾਂ ਐ ਕਿ ਉਹੀ ਅਸੀਂ ਵਰਕਆਊਟ ਕਰਨ ਦੇ ਨਾਲ